ਜੀ ਡਾਕਟਰ ਸਹਿਲ ਨਾਜੀ ਕੀ ਹੋਇਆ ਕਿ ਜਿਹੜਾ ਪੇਸ਼ੈਂਟ ਹੈ ਸਾਡੇ ਕੋਲ ਪੇਸ਼ੈਂਟ ਇੱਕ 8:00 ਵਜੇ 10 ਮਿੰਟ ਤੱਕ ਪੇਸ਼ੈਂਟ ਪ੍ਰੇਜ਼ੈਂਟ ਕੀਤਾ ਹੈ ਕੁਲਦੀਪ ਗੌਰ ਫੀਮੇਲ ਪੇਸ਼ੈਂਟ ਵਾਈਫ ਆਫ ਨਿਰਮਲ ਸਿੰਘ ਐਕਸੀਡੈਂਟ ਆਫ ਰੋਡ ਇਫ 108 ਗੱਡੀ ਦੇ ਸਾਡੇ ਕੋਲ ਬ੍ਰੌਟ ਆਈ 108 ਐਮਬੂਲੈਂਸ ਸੀਗਾ ਤੇ ਜਦੋਂ ਆਏ ਸੀਗੇ ਉਦੋਂ ਅਨਕੰਸ਼ੀਅਸ ਸੀਗੇ ਹੁਣ ਫਿਲਹਾਲ ਬੀਪੀ ਥੋੜਾ ਡੇ ਸੀਗਾ ਬਟ ਹੁਣ ਫਿਲਹਾਲ ਸਟੇਬਲ ਆ ਵੀ ਵਿਦ ਐਂਜ਼ਾਈਟੀ ਥੋੜੀ ਕਬਰਾੜ ਨਾਲ ਪੇਸ਼ੈਂਟ ਸੈਟ ਕੋ ਪ੍ਰੇਜ਼ੈਂਟ ਕੀਤਾ ਹੈ ਅਬੀਨਾ ਦੋੜ ਗੁਰਵਿੰਦਰ ਸਿੰਘ ਜਿੱਤੋਂ ਆ ਰਹੇ ਸੀ ਕਿਹੜੀ ਬੱਸ ਹੈ ਪਠਾਨਕੋਟੋਂ ਚੱਲ ਕੇ ਅੰਬਰਸਾ ਚੱਲੇਗੀ ਹਾਂ ਕਿਹੜੀ ਬੱਸ ਪੰਜਾਬ ਰੋਡ ਵਾਹ 53 48 ਬੱਸੇ ਚ ਕੀ ਹੋਇਆ ਗੱਲ ਕੋਈ ਨਹੀਂ ਹੋਈ ਸਾਰੇ ਅੱਡੇ ਚੁੱਕ ਕੇ ਲਿਆਉਂਦੇ ਆਂ ਅਸੀਂ ਹਾਂ ਥੜੀ ਵਾਲੀ ਵੀ ਅੱਡੇ ਚੁੱਕੇ ਆਂ ਨਿਸ਼ਾਰੇ ਵੀ ਅੱਡੇ ਚੁੱਕੇ ਆਂ ਅਸੀਂ ਇਹ ਜਨਾਨੀ ਨਿਸ਼ਾਰੇ ਤੋਂ ਬੈਠੀ ਆ ওভারਲੋਡ ਗੱਡੀ 63 ਸਵਾਰੀਆਂ ਮੈਂ ਪਿੱਛੋਂ ਲੈ ਕੇ ਆਉਂਦੇ ਆਂ ਫੇਰੀ ਮੈਂ ਚਾਰ ਕੇ ਖੰਡਿਆ ਇਹਨਾਂ ਨੂੰ ਇਨੂੰ ਮੈਂ ਕਿਹਾ ਬਾੜੀ ਤੋਂ ਥੋੜਾ ਗਾਂਵ ਦੇ ਥੱਲੇ ਮੁੰਡਾ ਖਲੋਤਾ ਸੀ ਮੈਂ ਭਾਜੀ ਬਾੜੀ ਬੰਦ ਕਰ ਲੋ ਯਾਰ ਜਦੋਂ ਗੱਡੀ ਟਰਨ ਕਰਨੀ ਨਾ ਉਥੋਂ ਬਾਈ ਪਾ ਤੋ ਕੋਈ ਥੱਲੇ ਡੇਗ ਪੈਣਾ ਫਿਰ ਸਾਡੇ ਗਾਲੀ ਛਾਪਾ ਪੈਣ ਡਰਾਈਵਰ ਕਨੈਕਟਰ ਸੀ ਉਹ ਇੰਨੀ ਗੱਲ ਕਹੀ ਉਥੋਂ ਮੇਰੇ ਨਾਲ ਜਰਨਲ ਆ ਵੀ ਮੈਨੂੰ ਕਹਿੰਦੀ ਮੈਂ ਤੇਰੇ ਚ ਪੇਰ ਮਾਰਨੀ ਆ ਮੈਂ ਤੂੰ ਸਾਰ ਦੇ ਲੱਗ ਗੱਡੀ ਲਾਤੀ ਮੈਂ ਮੈਂ ਪਹਿਲਾਂ ਟੂਨ ਟਿਕਟ ਲਓ ਪਹਿਲੀ ਮੈਂ ਅਧਾਰ ਕਾਰ ਫੋਨ ਤੇ ਆ ਫੋਨ ਦੇ ਵਿੱਚ ਮੈਂ ਅਧਾਰ ਕਰਨੀ ਚੱਲ ਜਾਗਾ ਅੱਗੇ ਮੈਂ ਚੱਕਰ ਬੈਠੇ ਆ ਸਾਡੇ ਉਹਨਾਂ ਪੁੱਛ ਲਓ ਮੁੰਡੇ ਮੈਂ ਚੱਕਰਾਂ ਨੂੰ ਆਜ ਮਾਰੀ ਉਹ ਆਏ ਸਾਰ ਇਹ ਮੈਨੂੰ ਕਹਿੰਦੇ ਚਪੇਰ ਮਾਰਨੀ ਮੈਂ ਤੈਨੂੰ ਚਪੇਰੀ ਮਾਰ ਲਵਾਂ ਬਾਈ ਪਾਸ ਤੇ ਫੇਰ ਇਹ ਗੱਡੀ ਗਾਂ ਖਾਣੇ ਉੱਥੇ ਕਿਉਂ ਨਾਕੇ ਦੇ ਕੋਈ ਵੀ ਆ ਨਹੀਂ ਸੀ ਠੀਕ ਇੰਨੀ ਗੱਲ ਕਹੀ ਮੈਂ ਗਾਂ ਆ ਗਿਆ ਜਨਾਨੀਆਂ ਕਹਿੰਦੀਆਂ ਤੂੰ ਥੋੜਾ ਹਸਾਮਲਾ ਬੋਲ ਬੋਲਣ ਕਿਦਾਂ ਜਨਾਨੀਆਂ ਨੇ ਭਰੇ ਹੈਗੇ ਹਾਂ ਹੋਰ ਗੱਲ ਕੋਈ ਨਹੀਂ ਹੈਗੀ ਇਹਨੂੰ ਮੈਂ ਨਾ ਮਾਰਾ ਚੰਗਾ ਇੱਥੇ ਆਈ ਬਟਾਲੇ ਮੈਂ ਸਵਾਰੀਆਂ ਲਾਉਣ ਡਿਆ ਇੱਥੇ ਆ ਕੇ ਪਹਿਲੋ ਖਲੋਤੀ ਨਹੀਂ ਪਹਿਲੋ ਕਿੰਨੀ ਵੀਰ ਬਣਾਉਂਦੇ ਭਾਈ ਹੁਣ ਇੱਥੇ ਨੇ ਉਹਨਾਂ ਨੇ ਸਾਹਮਣੇ ਖਲੋਤੀ ਚੰਗੀ ਮੈਂ ਮੁੜ ਕੇ ਹੱਥ ਥੱਲੇ ਹੁੰਡੇ ਕੀ ਬਾਕੀ ਗੱਲ ਕੋਈ ਨਹੀਂ ਹੈਗੀ ਨਾ ਇਹਨ ਵਾਸੇ ਇੰਨੀ ਗੱਲ ਕਹੀ ਮੈਂ ਕਿ ਆ ਧਾਰ ਕਾਰਡ ਫੂਚ ਨਹੀਂ ਚੱਲਣਾਗਾ ਸਾਡੀ ਜਿੰਨਾ ਮਰਜੀ ਗੱਲ ਕਰਾਓ ਪਹਿਲੀ ਵਾਰੀ ਆਇਆ ਕਰੋ ਜੀ ਚੜਦੇ ਹੀ ਬਸ ਭਾਜੀ ਇਹ ਸਾਹ ਪਾਦਰੇ ਪਹਿਲੀ ਵਾਰ ਚੜੀ ਆ ਸਾਡੇ ਨਾਲ ਜਿਹੜੀ ਸਵਾਰੀਆਂ ਹੁੰਦੀਆਂ ਉਹਨਾਂ ਨੂੰ ਪਤਾ ਵਾ ਕਿ ਅਸੀਂ ਟਿਕਟ ਸਾੜ ਕੇ ਸਵਾਰੀ ਬਾਹਲ ਕੇ ਨਾ ਤੋ ਕਰੀਦੇ ਆ ਦੁਕਾਨਾਂ ਵਾਲੇ ਭਾਜੀ ਨਾ ਇਹਨਾਂ ਨੂੰ ਪੁੱਛ ਲੋ ਭਾਈ ਇੱਥੇ ਜਿਹੜੇ ਅੰਦਰ ਆ ਦੁਕਾਨ ਵਾਲੇ ਉਹਨਾਂ ਨੂੰ ਪੁੱਛ ਲੋ ਕਿ ਮੈਂ ਬ੍ਰੇਕ ਮਾਰ ਕੇ ਸਵਾਰੀ ਚਾਰ ਕੇ ਖੜਦਾ ਇੱਥੇ ਮੈਂ ਕਹਿੰਦੀ ਸਵਾਰੀ ਨਹੀਂ ਛੱਡੀ ਹੈਗੀ ਭਾਜੀ